A M T V ਤੇ ਤੁਸੀਂ ਸਿੱਧੀਆਂ ਤਸਵੀਰਾਂ ਦੇਖ ਰਹੇ ਹੋ। ਇੱਕ ਪਾਸੇ ਕਿਸਾਨ ਨੇ ਜਿਹੜੇ ਕਿ ਫਾਜ਼ਿਲਕਾ ਦੇ ਵਿੱਚ ਸਿਟੀ ਗਾਰਡਨ ਦੇ ਪੈਲਸ ਦੇ ਬਾਹਰ ਜਿਨ੍ਹਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਔਰ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਤੁਸੀਂ ਦੇਖ ਰਹੇ ਹੋ, ਇਹ ਪੂਰੀ ਤਰ੍ਹਾਂ ਪੰਜਾਬ ਪੁਲਿਸ ਤਾਇਨਾਤ ਹੈ ਔਰ ਇੱਧਰ ਸਿਟੀ ਗਾਰਡਨ ਪੈਲਸ ਦੇ ਵਿੱਚ ਜਿਹੜਾ ਕਿ ਬੀਜੇਪੀ ਦੇ ਲੋਕ ਸਭਾ ਉਮੀਦਵਾਰ ਰਾਣਾ ਸੋਢੀ ਵੱਲੋਂ ਜਿਹੜੀ ਕਿ ਇੱਕ ਚੋਣ ਪ੍ਰਚਾਰ ਰੈਲੀ ਕੀਤੀ ਜਾਣੀ ਹੈ। ਸੋ ਤੁਸੀਂ ਦੇਖ ਰਹੇ ਹੋ, ਰਾਣਾ ਸੋਢੀ ਦਾ ਕਾਫਲਾ ਪਹੁੰਚ ਚੁੱਕਿਆ ਹੈ ਫਾਜ਼ਿਲਕਾ ਔਰ ਇੱਕ ਪਾਸੇ ਕਿਸਾਨ ਜਿਹੜੇ ਕਿ ਮੁਰਦਾਬਾਦ ਬੀਜੇਪੀ ਮੁਰਦਾਬਾਦ ਦੇ ਨਾਅਰੇ ਲਗਾਉਂਦੇ ਹੋਏ ਨੇ ਔਰ ਦੂਸਰੇ ਪਾਸੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ। ਸੋ ਤੁਸੀਂ ਦੇਖ ਰਹੇ ਹੋ, ਇਹ ਦੂਸਰੇ ਪਾਸੇ ਬੀਜੇਪੀ ਦੇ ਲੋਕ ਸਭਾ ਤੋਂ ਉਮੀਦਵਾਰ ਫਿਰੋਜ਼ਪੁਰ ਤੋਂ ਜੋ ਕਿ ਰਾਣਾ ਸੋਢੀ ਇਹ ਪੈਲਸ ਦੇ ਵਿੱਚ ਪਹੁੰਚ ਚੁੱਕੇ ਨੇ ਔਰ ਜਿਨ੍ਹਾਂ ਨੂੰ ਕਿਸਾਨਾਂ ਦੇ ਵਿਰੋਧ ਦਾ ਵੀ ਸਾਹਮਣਾ ਕਰਨਾ ਪਿਆ ਹੈ। ਅੱਗੇ ਦੀਆਂ ਤਸਵੀਰਾਂ ਵੀ ਤੁਸੀਂ ਤੁਹਾਨੂੰ ਦਿਖਾਵਾਂਗੇ, ਬਣੇ ਰਹਿਣਾ ਸਾਡੇ ਨਾਲ। ਤੁਸੀਂ ਦੇਖ ਰਹੇ ਹੋ ਤਸਵੀਰਾਂ ਸਿਟੀ ਗਾਰਡਨ ਦੇ ਵਿੱਚ ਜਿਹੜੇ ਕਿ ਬੀਜੇਪੀ ਦੇ ਉਮੀਦਵਾਰ ਰਾਣਾ ਸੋਢੀ ਆਪਣੇ ਸਮਰਥਕਾਂ ਦੇ ਨਾਲ ਪਹੁੰਚ ਚੁੱਕੇ ਨੇ।
ਬਾਹਰ ਪੰਡਾਲ ਦੇ ਵਿੱਚ ਜਿੰਨੇ ਵੀ ਕਾਰਜਕਰਤਾ ਖੜੇ, ਉਹਨਾਂ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਸਟੇਜ ਅੰਦਰ ਆ ਕੇ ਪੰਡਾਲ ਦੇ ਵਿੱਚ ਬੈਠਣ ਦੀ।
ਜੈ ਸ਼੍ਰੀ ਰਾਮ।
ਸਭ ਤੋਂ ਪਹਿਲਾਂ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਥੋੜ੍ਹੇ ਜਿਹੇ ਸਮੇਂ ਦੇ ਨੋਟਿਸ ਤੇ ਆਪਣਾ ਕੰਮਕਾਜ ਛੱਡ ਕੇ ਇਸ ਗਰਮੀ ਦੇ ਵਿੱਚ ਇੱਥੇ ਤੁਸੀਂ ਤਸ਼ਰੀਫ ਲਿਆਏ ਹੋ, ਬਿਰਾਜੇ ਹੋ। ਬਹੁਤ ਬਹੁਤ ਧੰਨਵਾਦ। ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਲੈਕਸ਼ਨ ਦਾ ਬਿਗਲ ਵੱਜਿਆ ਔਰ ਦੋਸਤ ਮਿੱਤਰ ਸਾਰੇ ਹੀ ਇਸ ਵੇਲੇ ਭਾਰਤੀ ਜਨਤਾ ਪਾਰਟੀ ਦੀ ਮਦਦ ਕਰਨ ਵਾਸਤੇ ਮੇਰੇ ਨਾਲ ਸਾਰੇ ਫਿਰੋਜ਼ਪੁਰ ਲੋਕ ਸਭਾ ਦੇ ਵਿੱਚ ਚੱਲੇ ਹੋਏ ਨੇ। ਤੁਸੀਂ ਦੇਖਿਆ ਹੋਣਾ, ਹੁਣੇ ਅਸ਼ੋਕ ਜੀ ਹੁਣੇ ਸ਼ਾਮਲ ਹੋਏ ਨੇ। ਕਿੱਥੇ ਨੇ ਸੋਨੀ ਸਰ?
ਆ ਆ ਗਏ, ਇਹਨਾਂ ਨੇ ਵੀ ਜੁਆਇਨ ਕੀਤਾ। ਮੈਨੂੰ ਦੱਸ ਰਹੇ ਸੀਗੇ ਵੀ ਇਹਨਾਂ ਦੇ ਰਿਸ਼ਤੇਦਾਰ ਵੀ ਜੀ ਸਾਡੇ ਤਾਂ ਬ੍ਰਦਰ ਲਾਅ ਲੱਗਦੇ ਨੇ, ਸਾਲਾ ਸਾਹਿਬ ਨੇ, ਸਾਡੇ ਕਾਬੂ ਨਹੀਂ ਆਏ। ਮੈਂ ਕਿਹਾ ਅੱਜ ਸਾਡੇ ਨਾਲ ਠੀਕ ਨੇ, ਸਾਡੇ ਕਾਬੂ ਆ ਗਏ ਨੇ। ਲੇਕਿਨ ਇਹ ਵਕਤ ਬਹੁਤ ਘੱਟ ਹੈ ਔਰ ਇਲੈਕਸ਼ਨ ਜਿਹੜਾ ਹੈ ਬੜੀ ਤੇਜ਼ੀ ਦੇ ਨਾਲ ਭਾਰਤੀ ਜਨਤਾ ਪਾਰਟੀ ਦੇ ਹੱਕ ਦੇ ਵਿੱਚ ਬੜੀ ਲਹਿਰ ਚਲੀ ਜਾ ਰਹੀ ਹੈ, ਦੌੜੀ ਜਾ ਰਹੀ ਹੈ। ਕਿਉਂ ਦੌੜੀ ਜਾ ਰਹੀ ਹੈ? ਕਿਉਂਕਿ ਮੋਦੀ ਸਾਹਿਬ ਨੇ ਪਿਛਲੇ ਦਸ ਸਾਲ ਦੇ ਵਿੱਚ ਕਿਸਾਨਾਂ ਵਾਸਤੇ, ਗਰੀਬਾਂ ਵਾਸਤੇ, ਭੈਣਾਂ ਵਾਸਤੇ, ਚਾਹੇ ਸਿਲੰਡਰ ਦੀ ਗੱਲ ਹੈ, ਚਾਹੇ ਰਾਸ਼ਨ ਦੀ ਗੱਲ ਹੈ, ਚਾਹੇ ਬਾਰਡਰ ਤੇ ਅਸੀਂ ਬੈਠੇ ਹਾਂ ਸਾਡੀ ਸਿਕਿਉਰਿਟੀ ਦੀ ਗੱਲ ਹੈ, ਚਾਹੇ ਮਕਾਨਾਂ ਦੀ ਗੱਲ ਹੈ, ਚਾਹੇ ਟਾਇਲਟਸ ਦੀ ਗੱਲ ਹੈ, ਬਹੁਤ ਸਾਰੇ ਲਾਭਪਾਤਰੀ, ਬਹੁਤ ਸਾਰੀਆਂ ਸਕੀਮਾਂ, ਵਿਸ਼ਵਕਰਮਾ ਸਕੀਮ, ਬਹੁਤ ਇਹੋ ਜਿਹੇ ਪ੍ਰੋਗਰਾਮ ਉਹਨਾਂ ਨੇ ਦਿੱਤੇ ਨੇ ਜਿਹਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਬਹੁਤ ਫਾਇਦਾ ਮਿਲਿਆ ਔਰ ਅੱਗੇ ਬਹੁਤ ਸਾਰੇ ਫਾਇਦੇ ਹੋਰ ਮੈਨੀਫੈਸਟੋ ਵਿੱਚ ਆ ਰਹੇ ਨੇ ਜਿਹਦੇ ਨਾਲ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਜਵਾਨਾਂ ਨੂੰ, ਪੰਜਾਬ ਦੇ ਲੋਕ ਜਿਹੜੇ ਹੋਰ ਵਰਗ ਨੇ, ਸਾਰਿਆਂ ਨੂੰ ਬਹੁਤ ਬਹੁਤ ਵੱਡੀਆਂ ਸਹੂਲਤਾਂ ਮਿਲਣ ਜਾਣ। ਮੈਨੂੰ ਪਤਾ ਹੈ ਫਾਜ਼ਿਲਕਾ ਦੀ ਜਿਹੜੀ ਹਮੇਸ਼ਾ ਅਗਵਾਈ ਮੇਰੇ ਵੀਰ ਜਿਆਣੀ ਸਾਹਿਬ ਕਰਦੇ ਰਹੇ ਨੇ, ਲੇਕਿਨ ਸਭ ਤੋਂ ਵੱਡਾ ਜਿਹੜਾ ਇਹਨਾਂ ਨੇ ਕੰਮ ਕੀਤਾ ਹੈ ਉਹ ਭੁੱਲਣਯੋਗ ਨਹੀਂ ਹੈ ਕਿ ਫਾਜ਼ਿਲਕਾ ਨੂੰ ਜ਼ਿਲ੍ਹਾ ਬਣਾਇਆ, ਇਹ ਸ਼ਖਸ ਬਣਾ ਗਿਆ। ਇੱਕ ਵਾਰੀ ਜ਼ੋਰ ਨਾਲ ਤਾੜੀ। ਇਹਨਾਂ ਨੇ ਇੱਕ ਗੱਲ ਮੈਂ ਕਹਾਂਗਾ ਵੀ ਜਾਨ ਤੇ ਖੇਲ ਕੇ ਫਾਜ਼ਿਲਕਾ ਦਾ ਜਿਹੜਾ ਜ਼ਿਲ੍ਹਾ ਬਣਾਇਆ, ਨਹੀਂ ਤਾਂ ਗਿਆਨੀ ਜੀ ਇਹ ਬਣਾਉਣ ਵਾਲਾ, ਬਣਨ ਵਾਲਾ ਕੋਈ ਨਹੀਂ ਸੀ, ਬਾਦਲ ਸਾਹਿਬ ਨੇ ਨਹੀਂ ਸੀ ਬਣਾਉਣ ਦੇਣਾ। ਔਰ ਲੇਕਿਨ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ, ਜਿਨ੍ਹਾਂ ਨੂੰ ਪੰਜਾਬ ਦੇ ਲੋਕਾਂ ਨੇ ਫਤਵਾ ਦਿੱਤਾ ਤੇ ਬਾਨਵੇਂ ਸੀਟਾਂ ਦਿੱਤੀਆਂ, ਉਹ ਲੋਕਾਂ ਦਾ ਸਾਥ ਨਹੀਂ ਦੇ ਰਹੇ। ਜਿਹੜੇ ਸਾਡੇ ਸਰਕਾਰੀ ਮੁਲਾਜ਼ਮ ਨੇ ਉਹ ਤੰਗ ਨੇ, ਟੀਚਰਸ ਤੰਗ ਨੇ, ਬਿਜਲੀ ਦੇ ਮਹਿਕਮੇ ਦੇ ਲੋਕ ਤੰਗ ਨੇ, ਕਿਸਾਨ ਤੰਗ ਨੇ, ਬਾਰਡਰ ਤੇ ਬੈਠੇ ਲੋਕ ਤੰਗ ਨੇ। ਔਰ ਇਹ ਜਿਹੜੀ ਗੱਲ ਹੈ, ਇਹ ਇਸ ਵੇਲੇ ਆਮ ਆਦਮੀ ਪਾਰਟੀ ਸਿਰਫ ਲੋਕਾਂ ਨੂੰ ਇੱਕ ਮਦਾਰੀ ਵਾਲਾ ਖੇਲ ਦਿਖਾ ਕੇ ਵੋਟਾਂ ਬਟੋਰਨ ਵਾਲੀ ਗੱਲ ਸੀ, ਹੁਣ ਫਿਰ ਮੈਦਾਨ 'ਚ ਆ ਗਏ। ਕੋਈ ਮੈਨੂੰ ਕਹਿੰਦਾ ਹੈ ਕਿ ਭਗਵੰਤ ਮਾਨ ਜੀ ਕਹਿੰਦੇ ਨੇ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਸਾਡੀਆਂ ਨੇ।
ਲੋ, ਕੋਈ ਵੀ ਮੇਰੇ ਨਾਲ ਸ਼ਰਤ ਲਾ ਲੈ ਜੇ ਤੇਰਾਂ ਸੀਟਾਂ ਇਹਨਾਂ ਦੀਆਂ ਆ ਜਾਣ। ਦੂਜੀ ਗੱਲ, ਉਹ ਕਹਿੰਦੇ ਜੀ ਤੇਰਾਂ ਜ਼ੀਰੋ, ਮੈਂ ਕਿਹਾ ਜੀ ਉਲਟਾ ਕੰਮ ਕਰ ਲਓ, ਜ਼ੀਰੋ ਤੇਰਾਂ, ਸਾਡਾ ਤਾਂ ਤੇਰਾਂ ਹੀ ਤੇਰਾਂ ਹੈ। ਸੋ ਇਸ ਕਰਕੇ ਇਹਨਾਂ ਦੇ ਭੁਲੇਖੇ 'ਚ ਨਾ ਬਿਲਕੁਲ ਵੀ ਪੈਣਾ। ਬਾਕੀ ਅਕਾਲੀ ਦਲ ਦਾ ਮੈਂਬਰ ਪਾਰਲੀਮੈਂਟ ਇੱਥੇ ਕਈ ਦਫਾ ਰਹਿ ਚੁੱਕਿਆ, ਜੋਰਾ ਸਿੰਘ ਮਾਨ ਜੀ, ਜੋ ਅੱਜ ਸਾਡੇ ਵਿੱਚ ਨਹੀਂ ਹੈ, ਮੈਂ ਉਹਨਾਂ ਦੇ ਬਾਰੇ ਗੱਲ ਨਹੀਂ ਕਰਾਂਗਾ, ਲੇਕਿਨ ਉਹਨਾਂ ਦਾ ਬੇਟਾ ਜਿਹੜਾ ਉਹਨਾਂ ਦਾ ਵਾਰਿਸ ਬਣ ਕੇ ਇਲੈਕਸ਼ਨ ਲੜਨ ਆ ਰਿਹਾ ਹੈ, ਉਹਦੇ ਕੋਲੋਂ ਪੁੱਛ ਲਿੱਤਾ ਜਾਣਾ ਚਾਹੀਦਾ ਹੈ ਕਿ ਭਾਈ ਤੂੰ ਆਪਦੇ ਪਿਤਾ ਦੇ ਨਾਮ ਤੇ ਇਲੈਕਸ਼ਨ ਇੱਥੇ ਲੜਨ ਆ ਰਿਹਾ ਹੈ, ਇਹ ਤਾਂ ਦੱਸ ਵੀ ਫਾਜ਼ਿਲਕਾ ਜਾਂ ਫਿਰੋਜ਼ਪੁਰ ਲੋਕ ਸਭਾ ਵਾਸਤੇ ਕੋਈ ਕੰਮ ਕੀਤਾ? ਕੋਈ ਦੱਸ ਦਿਓ, ਤੁਸੀਂ ਸਾਰੇ ਇੱਥੋਂ ਦੇ ਰਹਿਣ ਵਾਲੇ ਹੋ, ਜੇ ਕੋਈ ਹੈਗਾ ਤੇ ਉਹਦਾ ਨਾਂ ਲੈ ਦਿਓ ਤਾਂ ਕਿ ਮੈਨੂੰ ਵੀ ਪਤਾ ਲੱਗ ਜਾਏ। ਸੁਖਬੀਰ ਸਿੰਘ ਬਾਦਲ ਜੀ ਇੱਥੇ ਪਿਛਲੇ ਪੰਜ ਸਾਲ ਰਹੇ ਨੇ, ਉਹਨਾਂ ਨੇ ਕੋਈ ਲੋਕ ਸਭਾ ਦੇ ਵਾਸਤੇ ਕੋਈ ਕੰਮ ਕੀਤਾ? ਦੱਸ ਦਿਓ, ਸਟੇਜ ਤੇ ਵੀ ਬੈਠੇ ਨੇ ਲੋਕ, ਸਾਹਮਣੇ ਵੀ ਬੈਠੇ, ਦੱਸੋ ਕੋਈ ਹੋਇਆ? ਨਹੀਂ ਹੋਇਆ। ਤੇ ਸ਼ੇਰ ਸਿੰਘ ਘੁਬਾਇਆ ਅਕਾਲੀ ਦਲ 'ਚ ਵੀ ਰਿਹਾ ਤੇ ਫਿਰ ਕਾਂਗਰਸ 'ਚ ਵੀ ਰਿਹਾ। ਜਿੰਨੇ ਕੁ ਉਹਨਾਂ ਨੇ ਗੁਲ ਖਿਲਾਏ ਨੇ ਤੁਹਾਨੂੰ ਪਤਾ ਹੀ ਹੈ। ਤੇ ਉਹ ਫਿਰ ਜਦੋਂ ਅਕਾਲੀ ਦਲ 'ਚ ਰਿਹਾ ਕੁਛ ਨਹੀਂ ਕੀਤਾ ਤੇ ਕਾਂਗਰਸ 'ਚ ਆਇਆ ਤੇ ਦੋ ਲੱਖ ਵੋਟ ਤੇ ਹਾਰ ਗਿਆ। ਤੇ ਹੁਣ ਫਿਰ ਉਹ ਕਹਿੰਦਾ ਵੀ ਮੇਰੀ ਬਰਾਦਰੀ ਮੈਨੂੰ ਵੋਟ ਪਾ ਦੇ। ਵੀ ਬਰਾਦਰੀ ਤਾਂ ਮੇਰੀ ਵੀ ਹੈ, ਮੈਂ ਬਰਾਦਰੀ ਵਾਸਤੇ ਐਸਸੀ ਦਾ ਦਰਜਾ ਲੈ ਕੇ ਆਇਆ, ਮੇਰੀ ਬਰਾਦਰੀ ਨਹੀਂ ਹੈ? ਰਾਏ ਸਿੰਘ ਬਰਾਦਰੀ ਮੇਰੀ ਵੀ ਬਰਾਦਰੀ ਹੈ, ਮੇਰਾ ਇਹਦੇ ਨਾਲੋਂ ਜ਼ਿਆਦਾ ਉਹਨਾਂ ਤੇ ਹੱਕ ਵੀ ਬਣਦਾ ਹੈ ਤੇ ਉਹ ਮੈਨੂੰ ਜ਼ਿਆਦਾ, ਇਦੋਂ ਜ਼ਿਆਦਾ ਉਹ ਮੇਰੇ ਤੇ ਇਤਬਾਰ ਵੀ ਕਰਦਾ।
ਰਾਣਾ ਸੋਢੀ ਜਿੰਦਾਬਾਦ।
ਔਰ ਅੱਜ ਮੈਂ ਪਹਿਲਾਂ ਬਾਰਡਰ ਦੀ ਗੱਲ ਕਰ ਲਾਂ ਮੰਤਰੀ ਜੀ, ਬਾਰਡਰ ਤੇ ਤੁਹਾਡੀਆਂ ਜ਼ਮੀਨਾਂ ਜਿਹੜੀਆਂ ਨੇ ਉੱਥੇ ਰਾਏ ਸਿੱਖ ਬਰਾਦਰੀ ਵੀ ਬੈਠੀ ਹੈ। ਨਾ ਮੈਂ ਬਹੁਤ ਵੱਡੀ ਗੱਲ ਕਹਿਣ ਲੱਗਾ, ਮੇਰਾ ਸੁਣਿਆ ਬਾਰਡਰ ਦੇ ਪਿੰਡਾਂ 'ਚ ਲਾ ਦੇਣਾ ਕਿ ਪਿੰਡਾਂ ਦੀ ਜਿਹੜੀ ਉਹ ਜ਼ਮੀਨ ਬਾਰਡਰ ਦੇ ਨਾਲ ਪੈਂਦੀ ਹੈ, ਜਿਹੜੀ ਕਾਸ਼ਤ ਕਰਦੇ ਉਹਦੇ ਮਾਲਕ ਨਹੀਂ ਹੈਗੇ। ਸਹੀ ਗੱਲ ਕਹਿ ਰਿਹਾ ਮੈਂ? ਮੈਂ ਵਾਅਦਾ ਕਰਦਾ ਕਿ ਜਿਸ ਦਿਨ ਤੁਸੀਂ ਮੈਨੂੰ ਪਾਰਲੀਮੈਂਟ 'ਚ ਭੇਜ ਦਿੱਤਾ, ਉਹ ਜ਼ਮੀਨਾਂ ਪੱਕੀਆਂ ਕਰਾ ਕੇ ਉਹਨਾਂ ਦੇ ਨਾਮ ਤੇ ਰਜਿਸਟਰੀਆਂ ਕਰਾ ਦਿਆਂਗੇ।
ਜਿੰਦਾਬਾਦ।
ਇਹ ਗੱਲ ਅੱਜ ਮੈਂ ਤੁਹਾਨੂੰ ਇੱਥੇ ਕਹਿ ਚੱਲਿਆ ਔਰ ਤੁਹਾਨੂੰ ਕਰਕੇ ਦਿਖਾਵਾਂਗੇ। ਮੋਦੀ ਸਾਹਿਬ ਦਾ ਆਸ਼ੀਰਵਾਦ ਹੈ, ਉਹਨਾਂ ਨੂੰ ਅਸੀਂ ਕਵਾਂਗੇ ਕਿ ਜੀ ਇੱਥੇ ਇਸ ਵੇਲੇ ਲੋੜ ਹੈ, ਇਹ ਗਰੀਬ ਬੰਦੇ ਨੇ, ਇਹਨਾਂ ਨੇ ਝੱਲ ਪੁੱਟ ਕੇ ਉਹ ਜ਼ਮੀਨਾਂ ਵਾਹ ਕੀਤੀਆਂ ਨੇ, ਇਹ ਜ਼ਮੀਨਾਂ ਇਹਨਾਂ ਦੇ ਨਾਂ ਕਰਾਓ। ਕਿਉਂ ਜੀ, ਸਹਿਮਤ ਹੋ ਜੀ?
ਸਹੀ ਹੈ।
ਦੂਜੀ ਗੱਲ ਦੂਜੀ ਗੱਲ ਕਿ ਮੌਜੂਦਾ ਸਰਕਾਰ ਪਿੰਡਾਂ 'ਚ ਜਿਹੜੇ ਪਲਾਟ ਦੇਣੇ ਲੈਣੇ ਉਹਦੇ ਵੀ ਐਨ ਓ ਸੀ ਮੰਗਣ ਲੱਗ ਗਈ। ਦੱਸੋ, ਸ਼ਹਿਰਾਂ ਦੀ ਗੱਲ ਮੰਨਦੇ ਸੀਗੇ ਵੀ ਕਾਲੋਨੀਆਂ ਡਿਵੈਲਪ ਕਰਨੀਆਂ ਨੇ ਤਾਂ ਐਨ ਓ ਸੀ ਮੰਗਦੇ ਨੇ, ਇੱਥੇ ਹੁਣ ਪਿੰਡਾਂ ਦੇ ਪਲਾਟਾਂ ਦੀ ਵੀ ਐਨ ਓ ਸੀ ਮੰਗਦੇ। ਮੈਂ ਬੇਨਤੀ ਕਰਾਂਗਾ ਭਗਵੰਤ ਮਾਨ ਜੀ ਨੂੰ ਕਿ ਉਹ ਇਲੈਕਸ਼ਨ ਲੜ ਰਹੇ ਨੇ ਤੇ ਮੁੱਦਿਆਂ ਤੇ ਇਲੈਕਸ਼ਨ ਲੜਨ, ਜਾਦੂਗਰੀ 'ਚ ਨਾ ਲੜਨ। ਸੋ ਇਸ ਕਰਕੇ ਇਹ ਵੀ ਜਿਹੜਾ ਕੰਮ ਹੈ ਬਹੁਤ ਗੱਲ ਗਲਤ ਹੈ। ਖੂਈਆਂ ਸਰਵਰ ਤੁਹਾਡਾ ਜਿਹੜਾ ਬਲਾਕ ਹੈ, ਉਹਦੇ 'ਚ ਪਿੰਡਾਂ ਦੀ ਬਰਬਾਦੀ ਹੋਈ
ਸੇਮ ਨਾਲ
ਸੇਬ ਨਾਲਾ ਦੀ, ਔਰ ਉਹਦੇ 'ਚ ਲੋਕਾਂ ਨੂੰ ਕੰਪਨਸੇਸ਼ਨ ਮਿਲਿਆ ਜਾਂ ਨਹੀਂ ਮਿਲਿਆ?
ਨਹੀਂ ਮਿਲਿਆ ਜੀ।
ਹਾਂਜੀ, ਨਹੀਂ ਮਿਲਿਆ।
ਨਹੀਂ ਮਿਲਿਆ।
ਉਹ ਵੀ ਕੰਪਨਸੇਸ਼ਨ ਅਸੀਂ ਦਵਾਵਾਂਗੇ ਤੁਹਾਨੂੰ ਜਿਹੜੇ ਕੋਈ ਰਹਿੰਦੇ ਨੇ। ਔਰ ਸਭ ਤੋਂ ਵੱਡੀ ਗੱਲ ਕਿ ਬਾਰਡਰ ਦੇ ਪਿੰਡਾਂ ਤੇ ਆ ਜਿਹੜੇ ਹੁਣ ਡਰੱਗਸ ਆ ਰਹੇ ਨੇ, ਨਸ਼ੀਲੇ ਪਦਾਰਥ ਆ ਰਹੇ ਨੇ, ਉਹਦੇ ਨਾਲ ਸਾਡੇ ਪਿੰਡਾਂ ਦੀ ਜਿਹੜੇ ਜਵਾਨੀ ਹੈ ਉਹ ਬਰਬਾਦ ਹੋ ਰਹੀ ਹੈ। ਅਸੀਂ ਵਾਅਦਾ ਕਰਦੇ ਹਾਂ ਕਿ ਪੰਜਾਬ ਨੂੰ ਨਸ਼ਾ ਮੁਕਤ ਬਣਾਇਆ ਜਾਏਗਾ, ਸਿਰਫ ਬੋਰਡ ਲਾ ਕੇ, ਇਸ਼ਤਿਹਾਰ ਲਾ ਕੇ ਨਹੀਂ, ਪਿੰਡਾਂ ਦੇ ਵਿੱਚ ਜਾ ਕੇ ਗੱਲ ਕਰਾਂ।
ਸਤਿ ਸ੍ਰੀ ਅਕਾਲ।
ਸਭ ਤੋਂ ਇੱਕ ਹੋਰ ਅਹਿਮ ਗੱਲ ਕਰਨ ਲੱਗਾ, ਸਾਡੇ ਪਿੰਡਾਂ ਦੇ ਬੱਚੇ ਪੜ੍ਹ ਗਏ ਨੇ, ਬੀ ਏ ਐਮ ਏ ਕਰ ਗਏ ਨੇ, ਲੇਕਿਨ ਨੌਕਰੀਆਂ ਹੈ ਨਹੀਂ। ਭਗਵੰਤ ਮਾਨ ਜੀ ਕਹਿੰਦੇ ਸੀ ਬਈ ਹੁਣ ਤਾਂ ਮੈਂ ਪੰਜਾਬ ਦੇ ਲੋਕਾਂ ਨੂੰ ਤਾਂ ਨੌਕਰੀਆਂ ਦਿਆਂਗਾ, ਜਿਹੜੇ ਬਾਹਰੋਂ ਗੋਰੇ ਵੀ ਇੱਥੇ ਆ ਕੇ ਨੌਕਰੀਆਂ ਮੰਗਣਗੇ ਅਸੀਂ ਉਹਨਾਂ ਨੂੰ ਵੀ ਨੌਕਰੀਆਂ ਦਿਆਂਗੇ। ਕਿਹਾ ਨਾ, ਫੋਟੋ ਫਿਰਦੀ ਸੀਗੀ। ਲੈ ਮੇਰੀ ਗੱਲ ਸੁਣ ਲਓ, ਇਹਨਾਂ ਨੇ ਦੋ ਹਜ਼ਾਰ ਨੌਕਰੀਆਂ ਵੀ ਨਹੀਂ ਦਿੱਤੀਆਂ ਕਿਸੇ ਨੂੰ। ਔਰ ਮੈਂ ਵਾਅਦਾ ਕਰ ਰਿਹਾ ਕਿ ਪਾਰਲੀਮੈਂਟ ਦੇ ਇਲੈਕਸ਼ਨ ਤੋਂ ਬਾਅਦ ਆਉਣ ਵਾਲੇ ਪੰਜਾਂ ਸਾਲ ਇੱਕ ਲੱਖ ਨੌਜਵਾਨਾਂ ਨੂੰ ਨੌਕਰੀਆਂ ਜ਼ਿਲ੍ਹਾ ਫਿਰੋਜ਼ਪੁਰ ਔਰ ਲੋਕ ਸਭਾ ਦੇ ਵਿੱਚ ਅਸੀਂ ਨੌਕਰੀਆਂ ਦਿਆਂਗੇ। ਜਿੰਨੇ ਸਾਡੇ ਪੜ੍ਹੇ ਲਿਖੇ ਨੌਜਵਾਨ ਬੱਚੇ ਤੇ ਬੱਚੀਆਂ ਨੇ, ਅਸੀਂ ਉਹਨਾਂ ਨੂੰ ਨੌਕਰੀਆਂ ਜਿਹੜੀਆਂ ਨੇ ਉਹ ਮੁਹੱਈਆ ਕਰਾਵਾਂਗੇ। ਸੋ ਮੇਰੇ ਦੋਸਤੋ, ਸਮਾਂ ਬਹੁਤ ਘੱਟ ਹੈ, ਇਲੈਕਸ਼ਨ 'ਚ ਸਿਰਫ ਪੰਦਰਾਂ ਦਿਨ ਰਹਿ ਗਏ। ਮੇਰਾ ਦਿਲ ਤਾਂ ਕਰਦਾ ਵੀ ਮੈਂ ਤੁਹਾਡੇ ਘਰਾਂ 'ਚ ਵੀ ਆ ਕੇ ਤੁਹਾਡੇ ਨਾਲ ਬਹਿ ਕੇ ਚਾਹ ਪੀਆਂ, ਫੁਲਕਾ ਖਾਵਾਂ, ਗੱਲਾਂ ਬਾਤਾਂ ਕਰੀਏ, ਲੇਕਿਨ ਸਮਾਂ ਘੱਟ ਹੈ। ਮਾਫੀ ਚਾਹਾਂਗਾ ਵੀ ਮੈਂ ਸਾਰੇ ਪਿੰਡਾਂ 'ਚ, ਸਾਰੇ ਘਰਾਂ 'ਚ, ਸਾਰੇ ਵਾਰਡਾਂ 'ਚ ਸ਼ਾਇਦ ਨਾ ਜਾ ਸਕਾਂ, ਲੇਕਿਨ ਜਿਆਣੀ ਸਾਹਿਬ ਜਿਹੜੇ ਇੰਨੇ ਸਾਲਾਂ ਦੇ ਇੱਥੇ ਤੁਹਾਡੇ ਘਰਾਂ 'ਚ ਵੀ ਆਉਂਦੇ ਨੇ, ਤੁਸੀਂ ਇਹਨਾਂ ਕੋਲ ਵੀ ਆਉਂਦੇ ਨੇ, ਕੰਮ ਲੈਣ ਦੇਣ ਹੁੰਦਾ। ਇਹ ਇਸ ਵੇਲੇ ਮੇਰੇ ਵੀਰ, ਇਹ ਇਹਨੂੰ ਇਹਨਾਂ ਨੂੰ ਰਾਣਾ ਸੋਢੀ ਸਮਝੋ, ਇਹਨਾਂ ਨੂੰ ਇਹਨਾਂ ਨੂੰ ਮੋਦੀ ਜੀ ਸਮਝ ਲਓ। ਸੋ ਮੇਰੀ ਬੇਨਤੀ ਹੈ, ਮੈਂ ਕਿਉਂ ਦੱਸ, ਇੱਕ ਮਿੰਟ ਸੁਣ ਲਓ, ਜਿਹੜਾ ਵਾਅਦਾ ਇਹਨਾਂ ਨੇ ਕੀਤਾ ਹੈ ਉਹ ਵਾਅਦੇ ਅਸੀਂ ਪੂਰੇ ਕਰਾਂਗੇ, ਇਹ ਸਾਡੀ ਜ਼ਿੰਮੇਵਾਰੀ। ਇਹਨਾਂ ਦੇ ਦਿਲ ਦੀ ਖੁਆਇਸ਼ ਹੈ, ਇਹ ਪੂਰੀ ਹੋਏਗੀ। ਹੋਰ ਦੱਸੋ।
ਪਬਲਿਕ ਸੈਕਟਰ ਦਾ ਸਰਕਾਰ ਵੱਲੋਂ ਇੱਥੇ ਵੱਡਾ ਕੋਈ ਅਸੀਂ ਯੂਨਿਟ ਲਵਾਵਾਂਗੇ, ਚਾਹੇ ਉਹ ਡਿਫੈਂਸ ਦੇ ਨਾਲ, ਜਿਵੇਂ ਕਪੂਰਥਲੇ ਰੇਲਵੇ ਕੋਚ ਫੈਕਟਰੀ ਦੇ ਨਾਲ ਤੇ ਲੱਗੇ
ਇੱਕ ਤਾਂ ਨਾ ਕਾਲਜ ਕਾਲਜ ਦੀ ਕਮੀ ਹੈ, ਕਾਲਜ ਇੱਕ ਹੋਰ ਹੋਣਾ ਚਾਹੀਦਾ ਹੈ।
ਕਾਲਜ ਲਵਾ ਦਿਆਂਗੇ ਜੀ। ਤੁਸੀਂ ਇੱਕ ਕੀ, ਅਸੀਂ ਦੋ ਲਵਾ ਦਿਆਂਗੇ। ਇੱਕ ਮਿੰਟ, ਇੱਕ ਮਿੰਟ ਕਾਕਾ, ਕਾਲਜ ਇੱਥੇ ਬਣੇਗਾ। ਔਰ ਦੇਖੋ, ਮੈਂ ਗੱਲ ਇਸ ਵੇਲੇ ਸ਼ਾਮ ਨੂੰ ਕਰ ਰਿਹਾ, ਮੇਰੀ ਮੇਰੀ ਇੱਛਾ ਇਹ ਹੋਏਗੀ ਕਿ ਸਿਰਫ ਕਾਲਜ ਨਹੀਂ, ਉਹਦੇ ਨਾਲ ਯੂਨੀਵਰਸਿਟੀ ਇੱਥੇ ਲਿਆਵਾਂਗੇ ਤਾਂ ਕਿ ਉਹ ਜ਼ਿਆਦਾ ਕੋਰਸਸ ਹੋਣ, ਬੱਚਿਆਂ ਨੂੰ ਇੱਥੋਂ ਚੰਡੀਗੜ੍ਹ ਜਾਂ ਦਿੱਲੀ ਜਾਂ ਹੋਰ ਲੁਧਿਆਣੇ ਇੱਧਰ ਨਾ ਜਾਣਾ ਪਵੇ। ਇਹੋ ਜਿਹੀ ਕੋਈ ਯੂਨੀਵਰਸਿਟੀ ਅਸੀਂ ਇਸ ਏਰੀਏ 'ਚ ਲਿਆਵਾਂਗੇ ਕਿ ਜਿਹਦੇ ਬੱਚਿਆਂ ਨੂੰ ਇਸ ਬਾਰਡਰ ਤੇ ਔਰ ਇਸ ਇਲਾਕੇ ਦੇ ਜਿਹੜੇ ਹੈ ਉਹਦੇ 'ਚ ਉਹਨਾਂ ਨੂੰ ਐਜੂਕੇਸ਼ਨ ਮੁਹੱਈਆ ਕਰਾਈ ਜਾਏ। ਸੋ ਮੇਰੀ ਬੇਨਤੀ ਹੈ ਕਿ ਪਹਿਲੀ ਜੂਨ ਨੂੰ ਇਲੈਕਸ਼ਨ ਹੈ ਔਰ ਇੱਕ ਇੱਕ ਵੋਟ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਦਾ ਚੋਣ ਨਿਸ਼ਾਨ ਬੋਲੋ ਕੀ ਹੈ? ਕਮਲ ਦਾ ਫੁੱਲ ਖਿਲੇਗਾ। ਕਿੰਨੀ ਲੀਡ ਆਣੀ ਹੈ ਫਾਜ਼ਿਲਕਾ ਤੋਂ? ਕਿਆ ਆਏਗੀ ਦੱਸੋ, ਕਿੰਨੀਆਂ ਵੋਟਾਂ ਤੇ ਵੱਧ ਕੇ ਜਾਵਾਂਗੇ? ਪੰਦਰਾਂ। ਲਓ ਜੀ, ਪੰਦਰਾਂ ਇੱਕ ਅੱਗੇ ਬੋਲੀ ਕਰ ਲਈਏ, ਪੰਦਰਾਂ ਇੱਕ, ਪੰਦਰਾਂ ਦੋ, ਦੱਸੋ ਪੰਦਰਾਂ ਤੋਂ ਵਧਾਂਗੇ? ਵਧਾਂਗੇ। ਬਹੁਤ ਅੱਛੇ, ਜਿਉਂਦੇ ਰਹੋ। ਲਓ ਜੀ ਜਿਆਣੀ ਸਾਹਿਬ, ਸੁਖਬੀਰ ਬਾਦਲ ਨੂੰ ਪੈਂਤੀ ਹਜ਼ਾਰ ਦੀ ਲੀਡ ਸੀਗੀ ਤੇ ਹੁਣ ਆਪਾਂ ਨੂੰ ਪੈਂਤੀ ਦੀ ਜ਼ਿਆਦਾ ਬਰਾਬਰ ਨਹੀਂ ਤਾਂ ਛੱਤੀ ਦਾ ਹੋਣੀ ਹੋਣੀ ਫਿਰ ਬਾਅਦ। ਸੋ ਇਸ ਕਰਕੇ ਤੁਹਾਡੇ ਸਾਰਿਆਂ ਦਾ ਬਹੁਤ ਧੰਨਵਾਦ। ਲੇਕਿਨ ਇਹ ਮੇਰੇ ਵੀਰੋ, ਇਹ ਲੀਡ ਸਿਰਫ ਤਾਂ ਹੀ ਆਏਗੀ, ਆਪਾਂ ਨੂੰ ਬੂਥਾਂ ਤੇ ਜਾਣਾ ਪੈਣਾ, ਵੋਟ ਭੁਗਤਾਣੀਆਂ ਪੈਣੀਆਂ। ਮੇਰੀਆਂ ਭੈਣਾਂ ਵੀ, ਬੱਚੇ ਵੀ ਬੈਠੇ ਇੱਥੇ, ਇੱਕ ਇੱਕ ਵੋਟ ਜਿਹੜੀ ਹੈ ਉਹ ਮਾਇਨੇ ਰੱਖਦੀ ਹੈ। ਸ਼ਹਿਰਾਂ ਦੀਆਂ ਵੋਟਾਂ, ਪਿੰਡਾਂ ਦੀਆਂ ਵੋਟਾਂ ਸਾਨੂੰ ਸਾਰੀਆਂ ਭੁਗਤਾਉਣੀਆਂ ਪੈਣਗੀਆਂ। ਭੁਗਤਣਗੀਆਂ ਤੇ ਚਲੋ ਫਿਰ ਇੱਕ ਜੇ ਮੇਰੀਆਂ ਗੱਲਾਂ ਤੁਹਾਨੂੰ ਸਹੀ ਲੱਗ ਰਹੀਆਂ ਜਾਂ ਤੁਸੀਂ ਇਹ ਸੋਚ ਲਿਆ ਵੀ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਪੈਂਤੀ ਹਜ਼ਾਰ ਤੋਂ ਉੱਤੇ ਲੀਡ ਦਵਾਉਣੀ, ਤੇ ਦੋਨੋਂ ਹੱਥ ਖੜੇ ਕਰਕੇ ਤਸੱਲੀ ਕਰਾਓ। ਬਹੁਤ ਬਹੁਤ ਧੰਨਵਾਦ।
ਕੰਮ ਆਪਾਂ ਵੋਟ ਦਿੱਤੇ ਹੈ, ਜੇ ਸੋਢੀ ਸਾਹਿਬ ਇੱਥੇ ਬਣ ਗਏ ਤਾਂ ਜਿੰਨੇ ਵੀ ਕੰਮ ਆਪਣੇ ਹੋਰ ਇੱਛਾਵਾਂ ਸੀ, ਮੈਡੀਕਲ ਕਾਲਜ ਦੀ ਸੀ, ਰੇਲ ਗੱਡੀਆਂ ਦੀ ਸੀ, ਜਿੰਨੀਆਂ ਵੀ ਸਮੱਸਿਆਵਾਂ ਫਾਜ਼ਿਲਕਾ ਦੀ, ਆਪਾਂ ਸਾਰੇ ਹੱਲ ਕਰਾਂਗੇ। ਪਰ ਆਮ ਆਦਮੀ ਪਾਰਟੀ ਦੀ ਗੱਲ ਜ਼ਰੂਰ ਕਰਾਂ। ਆਮ ਆਦਮੀ ਪਾਰਟੀ ਨੇ ਝੂਠ ਮਾਰ ਕੇ ਸਰਕਾਰ ਬਣਾਈ, ਉਹ ਜਿੰਨੇ ਵੀ ਵਾਅਦੇ ਕੀਤੇ, ਇੱਕ ਪੂਰਾ ਨਹੀਂ ਕੀਤਾ। ਅੱਜ ਉਹਨਾਂ ਦੇ ਵਿਧਾਇਕ ਅਗਰ ਬੋਲਦਾ ਹੈ, ਇਹ ਕਹਿੰਦਾ ਇਹ ਸੜਕ ਜਿਹੜੀ ਬਣਾ ਫੋਰ ਲਾਈਨ ਬਣ ਰਹੀ ਹੈ, ਇਹ ਅਸੀਂ ਬਣਾਈ। ਰੇਲਵੇ ਸਟੇਸ਼ਨ ਤੇ ਪੈਸਾ ਲੱਗ ਰਿਹਾ, ਇਹ ਭਗਵੰਤ ਮਾਨ ਨੇ ਲਾਇਆ। ਉਹ ਜਿਹੜੀਆਂ ਜਿੰਨੀਆਂ ਵੀ ਨਹਿਰਾਂ ਬਣ ਰਹੀਆਂ, ਖਾਲੇ ਬਣ ਰਹੇ ਹੈ, ਨਰੇਗਾ ਦੇ ਪੈਸਾ, ਸੈਂਟਰ ਦਾ ਪੈਸਾ ਜਿਹੜਾ ਆ ਰਿਹਾ ਹੈ। ਉਹ ਗੱਲ ਹੈ, ਕਿਸੇ ਨੇ ਕਿਹਾ ਕਿ ਉਹ ਗੱਡਾ ਜਿਹੜਾ ਮੇਰਾ ਹੈ ਗੱਡਾ, ਨਾਲ ਕਿ ਤੇਰਾ ਗੱਡਾ ਕਿਵੇਂ ਹੈ? ਕਿ ਗੱਡੇ ਤੇ ਕੱਟਾ ਬੰਨਿਆ ਮੇਰਾ ਹੈ। ਇਹਨਾਂ ਦਾ ਤਾਂ ਗੱਡੇ ਨੂੰ ਕੱਟਾ ਬੰਨਿਆ ਹੋਇਆ ਔਰ ਇਹਨਾਂ ਨੇ ਕੁਝ ਕੀਤਾ ਨਹੀਂ ਹੈਗਾ। ਤਾਂ ਇਸ ਕਰਕੇ ਮਾਤਾਵਾਂ ਭੈਣਾਂ ਨਾਲ ਇੱਕ ਇੱਕ ਹਜ਼ਾਰ ਰੁਪਏ ਦੀ ਗੱਲ ਕਰਕੇ ਠੱਗੀ ਮਾਰੀ। ਮਾਨ ਸਾਹਿਬ ਨੇ ਸਟੇਜ ਤੇ ਕਿਹਾ ਵੀ ਪਟਵਾਰੀ ਪਿੱਛੇ ਜਾਏਗਾ, ਵੀਹ ਹਜ਼ਾਰ ਰੁਪਏ ਪਹਿਲਾਂ ਆਏਗਾ। ਔਰ ਇਹਨੇ ਜੋ ਗੱਲਾਂ ਕੀਤੀਆਂ ਸੀ, ਇਹਨੇ ਭਗਵੰਤ ਮਾਨ ਨੇ ਕਿਹਾ ਕਿ ਇਹ ਬਾਦਲ ਸਾਹਿਬ ਨੇ ਤਾਂ ਭਾਂਡਿਆਂ ਤੇ ਫੋਟੋ ਲਾ ਰੱਖੀ ਹੈ, ਜੇ ਨੂੰਹਾਂ ਭਾਂਡਾ ਮਾਂਜਣਗੀਆਂ ਤੇ ਘੁੰਗਟ ਕੱਢਣਗੀਆਂ, ਇਹਨਾਂ ਦੀ ਕੋਈ ਜਗ੍ਹਾ ਨਹੀਂ ਛੱਡੀ ਜਿੱਥੇ ਫੋਟੋ ਨਾ ਲਾਈ ਹੋ। ਹਰੇਕ ਜਿਹੜੀ ਗੱਲ ਕੀਤੀ, ਉਹਦੇ ਉਲਟ ਇਹਨਾਂ ਨੇ ਕੀਤੀ ਹੈ। ਤਾਂ ਮੇਰੀ ਪ੍ਰਾਰਥਨਾ ਤੁਹਾਨੂੰ ਇੱਕ ਹੈ, ਜ਼ਿਆਦਾ ਲੰਮੀ ਗੱਲ ਨਾ ਕਰਦਾ ਹੋਇਆ, ਕਿ ਆਪਾਂ ਇੱਕ ਤਾਰੀਖ ਨੂੰ ਸਾਰੇ ਕਾਰਜਕਰਤਾ ਨੇ ਘਰ ਘਰ ਜਾਣਾ ਹੈ, ਪਿੰਡ ਪਿੰਡ ਜਾਣਾ ਹੈ ਔਰ ਆਪਾਂ ਪਾਰਲੀਮੈਂਟ ਚੁਣਾਵ ਸਮਝ ਕੇ ਨਹੀਂ ਲੜਨਾ। ਭਾਸ਼ਣ ਵਾਲੀ ਗੱਲ ਨਹੀਂ ਇੱਥੇ, ਤੁਸੀਂ ਸਾਰੇ ਜਾਣਕਾਰ ਹੋ, ਤੁਹਾਨੂੰ ਪਤਾ ਹੈ ਕਿ ਪਿੱਛੇ ਜਿਹੜੇ ਐਮਪੀ ਰਹੇ ਆਪਣੇ ਕੀ ਕੀਤਾ, ਕੀ ਨਹੀਂ ਕੀਤਾ, ਘੁਬਾਇਆ ਸਾਹਿਬ ਨੇ ਕੀ ਕੀਤਾ। ਪਿਛਲੀ ਵਾਰੀ ਆਪਾਂ ਸੁਖਬੀਰ ਬਾਦਲ ਨੂੰ ਬਣਾਇਆ, ਇੱਥੋਂ ਤੱਕ ਕਿ ਕਿਸੇ ਫਾਈਲ ਤੇ ਸਾਈਨ ਨਹੀਂ ਹੋਇਆ। ਆਪਾਂ ਸਾਰਿਆਂ ਨੂੰ ਜਾਣਦੇ ਹਾਂ। ਇਸ ਵਾਰ ਭਾਰਤੀ ਜਨਤਾ ਪਾਰਟੀ ਦੇ ਪ੍ਰਤਿਆਸ਼ੀ ਰਾਣਾ ਜੀ ਖੜੇ ਨੇ। ਇਹ ਜਦੋਂ ਜਿੱਤਣਗੇ ਤਾਂ ਮੋਦੀ ਸਾਹਿਬ ਤੀਸਰੀ ਵਾਰੀ ਬਣਨਗੇ, ਤਾਂ ਆਪਣਾ ਕੰਮ ਜਿਹੜੇ ਹੈ ਕੋਈ ਵੀ ਕੰਮ ਨਹੀਂ ਰੁਕਣਗੇ। ਤਾਂ ਆਪਾਂ ਇਲੈਕਸ਼ਨ ਤੋਂ ਲੜਨਾ ਹੈ, ਪਾਰਲੀਮੈਂਟ ਇਲੈਕਸ਼ਨ ਸਮਝ ਕੇ ਨਹੀਂ। ਅਸੀਂ ਨਗਰ ਪਾਲਿਕਾ ਦਾ ਚੋਣ, ਜਿਵੇਂ ਐਮਸੀ ਆਪਣਾ ਚੋਣ ਲੜਦਾ ਹੈ ਜਾਂ ਮੈਂਬਰ ਪੰਚਾਇਤ ਪਿੰਡ ਦੇ ਵਿੱਚ ਆਪਣਾ ਚੋਣ ਲੜਦਾ ਹੈ, ਜਿਵੇਂ ਸਰਪੰਚ ਆਪਣਾ ਚੋਣ ਲੜਦਾ ਹੈ, ਅਸੀਂ ਸਾਰੇ ਇਸ ਤਰ੍ਹਾਂ ਚੋਣ ਲੜਾਂਗੇ। ਘਰ ਘਰ ਜਾ ਕੇ, ਡੋਰ ਡੋਰ ਜਾ ਕੇ, ਜਿਹੜੇ ਕੰਮ ਮੋਦੀ ਸਾਹਿਬ ਨੇ ਕੀਤੇ ਨੇ। ਕਦੇ ਵਕਤ ਹੁੰਦਾ ਸੀ ਕੋਠੇ ਚੜ੍ਹ ਕੋਠੇ ਚੜ੍ਹ ਨੇਕੀ ਕਰ, ਨੇਕੀ ਕਰ ਕੂਏ ਮੇਂ ਡਾਲ। ਅੱਜ ਵਕਤ ਹੈ ਨੇਕੀ ਕਰ ਕੋਠੇ ਚੜ੍ਹ ਕੇ ਬੋਲ। ਆਪਾਂ ਨੂੰ ਦੱਸਣਾ ਪੈਣਾ ਕਿ ਅਸੀਂ ਇਹ ਕੰਮ ਕੀਤਾ, ਇਹ ਕੰਮ ਕਰਾਂਗੇ। ਸਾਡੇ ਤੇ ਲੋਕ ਇਤਬਾਰ ਕਰਦੇ ਹੈ। ਤਾਂ ਜਿੰਨੇ ਵੀ ਅਸੀਂ ਕੰਮ ਕਹੇ ਸੀ, ਸਾਰੇ ਪੂਰੇ ਕੀਤੇ। ਜ਼ਿਆਦਾ ਕੁਝ ਨਹੀਂ ਕਹਿੰਦਾ ਹੈ, ਕਹਿੰਦਾ ਧੰਨਵਾਦ, ਸ਼ੁਕਰੀਆ।